ਕੀ ਕਿੱਦਾਂ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰੇ ਪੇਸੇ ਵੀਡੀਓ ਪਚਾਓ ਤੁਹਾਨੂੰ ਦਿਖਾਉਣਾ ਭਾਈ ਜੀ ਇਹ ਮਹਾਰਾਣੀ ਕੌਣ ਹੈ મોદી ਜੀ ਹਿੰਦੂ ਖਤਰੇ ਵਿੱਚ ਹੈ ਹਾਂਜੀ ਸਹੀ ਸੁਣਿਆ ਤੁਸੀਂ ਆਪਣੇ ਹਿੰਦੂ ਭਾਈਚਾਰੇ ਨੂੰ ਸਦਾਈ ਕਰਕੇ ਇਹ ਕੀ ਕਰੀ ਜਾਂਦੀਆਂ ਭਾਈ ਜੀ ਤੁਸੀਂ ਨਹੀਂ ਪਛਾਣਿਆ ਹੋਣਾ ਮੈਂ ਦੱਸਦਾ ਇਹ ਆ ਜੀ ਨੈਂਸੀ ਦੀ ਭੈਣ ਹਾਂਜੀ ਸਹੀ ਸੁਣਿਆ ਤੁਸੀਂ ਜਿਹੜੀ ਕਿ ਹਿੰਦੂ ਧਰਮ ਦੀ ਠੇਕੇਦਾਰ ਖੁਦ ਨੂੰ ਕਹਿੰਦੀ ਆ ਤੇ ਉਹਦੀ ਆਪਣੀ ਭੈਣ ਮੁਸਲਮਾਨ ਹੋ ਗਈ ਆ ਸਾਰਾ ਇਹਨਾਂ ਦਾ ਲੈ ਗਏ ਆ ਪੋਤੜੇ ਪੰਗਾ ਤੂੰ ਸੈਧਾਨੀ ਲਈ ਨੈਂਸੀ ਤੇਰੀਆਂ ਮੈਂ ਮੈਂ ਹੁਣ ਮੈਂ ਤੈਨੂੰ ਕੀ ਕਹਾਂ ਇੰਦਰਜੀਤ ਸਿੰਘ ਪਿੰਡ ਨਰੂੜ ਵਾਲਾ ਹੈ ਦੇਖੀ ਤੇਰੀ ਰੇਲਵੇ ਕਰਦਾ ਇਹ ਆ ਜੀ ਨੈਂਸੀ ਦੀ ਭੈਣ ਜਿਹੜੀ ਕਿ ਆ ਮੁਸਲਮਾਨ ਨਹੀਂ ਹਾਂਜੀ ਸਹੀ ਸੁਣਿਆ ਤੁਸੀਂ ਧਰਮ ਕੋਈ ਨਹੀਂ ਮਾੜਾ ਆਪਾਂ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ ਮਾੜੀ ਗੱਲ ਇਹ ਆ ਨੈਂਸੀ Hindu ਧਰਮ 'ਚ ਜੰਮ ਪਾਲ ਕੇ Hindu ਧਰਮ ਦੀ ਗਾਥਾ ਗਾ ਗਾ ਕੇ 100 ਤੋਂ ਵੱਧ ਗਾਣੇ Hindu ਧਰਮ ਦੀ ਨੇ ਬੱਲੇ ਬੱਲੇ ਲਈ ਗਾਇਆ ਤੇ ਆਪਣੀ ਭੈਣ ਤੇਰੀ ਮੁਸਲਮਾਨ ਲੈ ਗਈ ਅਜੇ ਵੀ ਤੂੰ ਕਹਿੰਨੀ ਆਪਾਂ ਐਦਾਂ ਆਪਾਂ ਉਹਦਾ ਇਹ ਆ ਜੀ ਨੈਂਸੀ ਦੀ ਭੈਣ ਸਾਰੇ ਪਾਸੇ ਸ਼ੇਅਰ ਕਰੋ ਤੁਹਾਨੂੰ ਦਿਖਾਉਣਾ ਇਹ ਸਾਰੇ ਪਰਿਵਾਰ ਦੀਆਂ ਕਰਤੂਤਾ ਹਾਂਜੀ ਇਹ ਸਾਰਾ ਪਰਿਵਾਰ ਲੋਕਾਂ ਨੂੰ ਸਦਾਈ ਨਹੀਂ ਹੋਇਆ ਕੀਤਾ ਸਪੈਸ਼ਲੀ Hindu ਭਾਈਚਾਰੇ ਨੂੰ ਇਹ ਸਦਾਈ ਕਰ ਰਹੀ ਆ ਆ ਲਓ ਜੀ ਆਪ ਨੈਂਸੀ ਉਹ ਯਾਰ ਪਹਿਲਾਂ ਇਹ ਦੱਸੋ ਆ ਮਾੜੀ ਗੱਲ ਨਹੀਂ ਓਮ ਕਿੰਨਾ ਹਾਂਜੀ ਇਹ ਦੇਖ ਸਕਦੇ ਕੌਣ ਆ ਜੀ ਇਹ ਨੈਂਸੀ ਆ ਇਹਨੇ ਘੱਟੋ ਘੱਟ 100 ਹਾਂਜੀ 100 ਇਹਨੇ ਧਾਰਮਿਕ Hindu ਭਾਈਚਾਰੇ ਦੇ ਗੁਰੂਆਂ ਪੀਰਿਆਂ ਲਈ ਗਾਏ ਆ ਹਾਂਜੀ 100 ਆ ਦੇਖ ਸਕਦੇ ਕੱਪੜੇ ਵੀ ਉਹੀ ਪੌਂਦੀ ਹੁੰਦੀ ਸੀ ਇਹ ਨੈਂਸੀ ਆ ਜੀ ਸਾਰੇ ਹੀ ਪਾਪੜ ਵੇਲੇ ਇਹ ਨੇ ਜੰਮ ਦੀ ఆర్ਕੇਸਟਰਾ ਹੋਈ ਫੇ ਭੰਗੜੇ ਆਲਿਆ ਨਾਲ ਫੇ ਗਾਉਣ ਵਾਲ ਹੋਈ ਫੇ ਸਮਾਜ ਸੇਵਕਾ ਵੀ ਹੋਈ ਖਵਾਰਾਂ ਚ ਲਖਾਲ ਖਾ ਕੇ ਵੀ ਭਾਈ ਜੀ ਸਮਾਜ ਸੇਵਕਾ ਨੈਂਸੀ ਗਰੇਵਾਲ ਉਹ ਵੀ ਸਾਰੀਆਂ ਫੋਟੋਆਂ ਲਿਆਇਆ ਆ ਸਮਝੇ ਨਾ ਮੈਂ ਕਹਿਣਾ ਕੀ ਚਾਹਣਾ ਭਈ ਗੱਲ ਸੱਚੀ ਆ ਮੋਦੀ ਜੀ ਦੀ Hindu ਖਤਰੇ ਮੇ ਹੈ ਜਿਹੜੀ Hindu ਧਰਮ ਦੀ ਠੇਕੇਦਾਰ ਨਹੀਂ ਆ ਨੈਂਸੀ ਉਹਦੀ ਆਪਣੀ ਭੈਣ ਤਾਂ ਸਾਭੀ ਨਹੀਂ ਗਈ ਯਾਰ 130 40 ਕਰੋੜ ਹਿੰਦੂ ਭਾਈਚਾਰਾ ਇੰਡੀਆ ਚੋਂ ਉਹ ਹਿੰਦੂ ਮੁੰਡਾ ਹੀ ਨਹੀਂ ਲੱਭਿਆ ਕੋਈ ਮੁਸਲਮਾਨ ਹੀ ਲੱਭਿਆ ਉਹਨੂੰ ਤੇ ਨਾਂ ਵੀ ਉਹਨੇ ਚੇਂਜ ਕਰ ਲਿਆ ਨਾਂ ਸੀਗਾ ਉਹਦਾ ਅਲੀਸ਼ਾ ਨਾਂ ਕਰ ਲਿਆ ਫਰੋਜ਼ ਖਾਨ ਫਰੋਜ਼ ਖਾਨ ਨਾਲ ਵਿਆਹੀ ਆ ਉਹ ਵੀ ਦਿਖਾਉਣਾ ਸੋ ਸਾਰਿਆਂ ਤੱਕ ਪਹੁੰਚਾਇਓ ਸੋਚਾਂ ਸਾਰੇ ਚੈਨਲ ਵਾਲੇ ਮੇਰੀ ਵੀਡੀਓ ਚੱਕ ਕੇ ਪਾਓ ਮੁੱਦਾ ਕੀ ਆ ਇਹਨੇ ਗੱਲ ਵੀਡੀਓ ਪਾਈ ਪਈ ਮੈਂ ਹਿੰਦੀ ਨੂੰ ਪੁਲਿਸ ਕੋ ਚੁਕਾਉ ਮੈਂ ਉਹ ਜਾ ਜੋ ਕਰਨਾ ਕਰ ਲਾ ਹਰਾਸਮੈਂਟ ਦੇ ਡਰਾਵੇ ਕਿਸੇ ਹੋਰ ਨੂੰ ਨਹੀਂ ਮੈਂ ਵੀ ਕੈਨੇਡਾ ਚ ਰਹਿੰਦਾ ਮੈਨੂੰ ਸਾਰਾ ਪਤਾ ਤੇਰੇ ਵਰਗੀਆਂ ਚਪਲਾਂ ਦੀ ਸੋ ਪੁਲਿਸ ਨਹੀਂ ਸੁਣਦੀ ਸੁਣ ਵੀ ਲਵੇ ਮੈਂ ਵੀ ਦੱਸ ਦੂੰ ਮੈਂ ਤਾਂ ਤੇਰੇ ਨਾਲ ਕਹਿੰਦਾ ਤੂੰ ਪਰਿਵਾਰ ਤੱਕ ਜਾਨੀਂ ਆ ਮੈਂ ਤੇਰੇ ਪਰਿਵਾਰ ਨੂੰ ਮਾੜਾ ਚੰਗਾ ਨਹੀਂ ਕਿਹਾ ਠੀਕ ਆ ਤੇਰੀ ਮੰਮੀ ਪੌਟ ਕੀ ਕਹਿੰਦੇ ਹੁੰਦੇ ਆ ਆ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਮੂੰਹ ਜੇ ਵਿੱਚ ਨੂੰ ਕਰਕੇ ਕਰਦੀਆਂ ਹੁੰਦੀਆਂ ਮੈਂ ਤੇਰੀ ਮਾਤਾ ਦੀ ਅਜੇ ਵੀ ਰਿਸਪੈਕਟ ਕਰਦਾ ਠੀਕ ਆ ਨਾ ਆ ਦੇਖ ਲੈ ਆ ਛੋਟੀਆਂ ਕੁੜੀਆਂ ਫੋਟੋਆਂ ਨਹੀਂ ਖਿਚਾਉਣੀਆਂ ਹੁੰਦੀਆਂ ਕੀ ਇਹਨੂੰ ਪੌਟ ਕਹਿੰਦੇ ਆ ਦੇਖ ਲੈ ਆ ਮਾਤਾ ਤੇਰੀ ਇਹ ਕੰਮ ਕਰਦੀ ਪਰ ਅਜੇ ਵੀ ਇਹਨੂੰ ਆਪਾਂ ਮਾੜਾ ਨਹੀਂ ਕਹਿੰਦੇ ਠੀਕ ਆ ਇਹਦੀ ਵਿਚਾਰੀ ਦੀ ਕੀ ਆ ਧੀਆ ਜੰਮੀਆਂ ਦੋਇ ਨਕਮੀਆਂ ਹੈ ਤੇ ਇੱਕ ਤੇਰੇ ਵਰਗੀ ਹਿੰਦੂ ਭਾਈਚਾਰੇ ਦੀ ਗਾਥਾ ਗਾ ਗਾ ਕੇ ਗਾ ਗਾ ਕੇ ਹਾਂਜੀ ਉਹਨਾਂ ਦੇ ਤੂੰ ਹੁਣ ਜਿੰਨੇ ਵੀ ਤੁਸੀਂ ਦੇਖਿਓ ਜਿਹੜੇ ਨੈਂਸੀ ਦਾ ਪੱਖਪੂਰ ਦੇ ਸਾਰੀਆਂ ਮੋਦੀ ਦੀਆਂ ਭੇਡਾਂ ਹੀ ਆ ਹੁਣ ਭੇਡਾਂ ਦੇ ਦਿਲ ਤੇ ਕੀ ਬੀਤੇਗੀ ਵੀ ਨੈਂਸੀ ਸਾਡੇ ਧਰਮ ਦੀ ਠੇਕੇਦਾਰ ਨਹੀਂ ਆ ਆਪਣੀ ਦਾ ਹੀ ਤੋਂ ਭੈਣ ਸੰਭੀ ਨਹੀਂ ਗਈ ਆ ਵਾਲੀ ਆਪਣੀ ਦਾ ਭੈਣੀ ਦੀ ਉਹੀ ਲਵ ਜਿਹਾਦ ਜਿਹਨੂੰ ਕਹਿੰਦੇ ਆ ਵੀ ਮੁਸਲਮਾਨ ਨਾਲ ਵਿਆਹ ਕਰਾ ਕੇ ਮੁਸਲਮ ਹੋ ਗਈ ਹੈ ਸੋ ਜਿਹਨੂੰ ਤੁਸੀਂ ਆਪਣੀ ਮਾਸੀ ਸਮਝਦੇ ਆ ਠੇਕੇਦਾਰ ਨਹੀਂ ਆਪਣੇ ਧਰਮ ਦੀ ਉਹ ਤੋਂ ਆਪਣੀ ਦਾ ਭੈਣ ਸਾਂਭੀ ਨਹੀਂ ਗਈ ਹੈ ਆ ਤੁਹਾਨੂੰ ਦਿਖਾਉਣਾ ਸਾਰੀਆਂ ਤਸਵੀਰਾਂ ਦਿਖਾਉਣਾ ਆ ਲਓ ਵਨੈਂਸੀ ਦੇ ਮਾਤਾ ਜੀ ਹੈ ਨਾ ਆ ਦੇਖ ਲਓ ਆ ਜੀ ਮੁੰਡਾ ਫਰੋਜ਼ ਖਾਨ ਸੋ ਇਹ ਨਾਲ ਦੌੜ ਗਈ ਸੀ ਭੱਜ ਗਈ ਸੀ ਜੋ ਵੀ ਹੋ ਗਿਆ ਸੀ ਵਿਆਹੀ ਗਈ ਸੀ ਸੋ ਨੈਂਸੀ ਯਖ ਜੀ ਇੱਦਾਂ ਅਸੀਂ ਉਦਾਂ ਅਸੀਂ ਇੱਦਾਂ ਸੋ ਮੁੱਦਾ ਕੀ ਹੈ ਮੇਰਾ ਮੁੱਦਾ ਇਹ ਹੀ ਹੈ ਨੈਂਸੀ ਜੀ ਨੈਂਸੀ ਦੇ ਮਾਤਾ ਜੀ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਆਪਣੇ ਧਰਮ 'ਚ ਜੰਮੇ ਪਲੇ ਜਿਹੜੇ 'ਚ ਮਰਜੀ ਤੁਸੀਂ Hindu ਧਰਮ ਦੀ ਬੱਲੇ ਬੱਲੇ ਕਰੋ Muslim ਦੀ ਬੱਲੇ ਬੱਲੇ ਕਰੋ ਸਿੱਖਾਂ ਨੂੰ ਨਾ ਮਾਰਾ ਕਹੋ ਤੁਸੀਂ ਕਦੀ ਨਿਹੰਗਾਂ ਨੂੰ ਮਾਰਾ ਕਹਿੰਦੇ ਕਦੀ ਸਿੱਖਾਂ ਦੇ ਰੀਤੀ ਸਾਰੇ ਧਰਮਾਂ 'ਚ ਮਾੜਾ ਮੋਟਾ ਹੈਗਾ ਆ ਬਾਕੀਆਂ ਨੂੰ ਕਹਦੇ ਨਹੀਂ ਕਹਿੰਦੇ ਇਹ ਹੁਣ ਦੱਸੋ ਇਹਨਾਂ ਦੀ ਇੱਕ ਤੀ ਮੁਸਲਮਾਨਾਂ 'ਚ ਹੋਇਆ ਆ ਆਪੇ Hindu ਹੈ ਆਪਣੇ ਧਰਮਾਂ ਨੂੰ ਨਹੀਂ ਉਹ ਕਹਿੰਦੇ ਆਪਣੇ ਧਰਮਾਂ ਦੀ ਤੁਸੀਂ ਬੱਲੇ ਬੱਲੇ ਗਾਉਣੇ ਆ ਗਾਥਾ ਗੋਨੇ ਸਾਡਾ ਧਰਮ ਇਹਦਾ ਹੋਊਗਾ ਯਾਰ ਠੀਕ ਹੈ ਜੀ ਸੱਦਕੇ ਹੋਊ ਆਪਾਂ ਸਾਰੇ ਧਰਮਾਂ ਨੂੰ ਚੰਗਾ ਕਹਿੰਦੇ ਹੋਊਗਾ ਇਹਨੇ ਸਿੱਖਾਂ ਦੀ ਸਿੱਖਾਂ ਦੀ ਬੱਲੇ ਬੱਲੇ ਲਈ ਧਾਰਮਿਕ ਸਿੱਖਾਂ ਦੇ ਲਈ ਕਿਉਂ ਨਹੀਂ ਗਾਇਆ Hindu ਧਰਮ ਲਈ ਹੀ ਕਿਉਂ ਗਾਇਆ ਸੋ ਕਿਉਂਕਿ ਹੈਗੀ ਬਾਈ ਜੀ ਮੈਂ ਤਾਂ ਪਹਿਲੇ ਦਿਨੋਂ ਹੀ ਦੱਸਿਆ ਗਰੇਵਾਲ ਉੱਦੀ ਲਖਾਈ ਫਿਰਦੀ ਆ ਤੁਸੀਂ ਆਪ ਦੇਖ ਲਓ ਇਹਦਾ ਤੁਸੀਂ ਇਹਦਾ ਚੈਨਲ ਆ ਨੈਂਸੀ ਗਰੇਵਾਲ ਇੰਡੀਆ ਉੱਤੇ ਦੇਖਿਓ 100 ਤੋਂ ਵੱਧ Hindu ਧਰਮ ਦੇ ਨੇ ਉਹ ਗਾਇਓ ਆ ਸਿੱਖਾਂ ਦੇ ਨਹੀਂ ਗਾਤ ਤੇ ਮੁਸਲਮਾਨਾਂ ਦੇ ਨਹੀਂ ਗਾਤ ਤੇ ਹਾਂਜੀ ਸੋਹੀ ਗੱਲ ਐ ਜਿਹੜੇ ਇਹਦਾ ਪਖਪੂਰ ਦੇ ਆ ਭੇਡੋ ਭੈਣ ਤਾਂ ਹੀ ਤੋਂ ਆਪਣੀ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਨੇ ਸਵਾ ਰੱਖਿਆ ਕਰਨੀ ਐ ਜਿਹੜੀਆਂ ਮੋਦੀ ਦੀਆਂ ਭੇਡਾਂ ਇਹਦੀ ਐ ਕਰਦੀਆਂ ਹੈ ਕਿੰਨੀ ਸੋਹਣੀ ਕੁੜੀ ਸੀ ਯਾਰ ਹੈ ਦੇਖ ਲਓ ਆ ਦੇਖੋ ਆ ਆ ਇਹਨਾਂ ਦਾ ਆ ਦੇਖੋ ਨੇ ਕੀ ਦਿਖਾ ਰਹੀ ਆ ਇਹ ਭੈਣਿਆ ਨੈਂਸੀ ਦੀ ਸੁ ਦੇਖ ਲਓ ਹੈ ਆ ਦੇ ਓਹੀ ਗੱਲ ਐ ਜਿੰਨਾ ਵਿਆਹ ਕਰਾਇਆ ਉਹ ਕਹਦੇ ਨਹੀਂ ਤੇਰੇ ਧਰਮ ਚਾਇਆ ਤੂੰ ਕਹਦੇ ਮੁਸਲਮ ਹੋਈ ਅੱਪਾ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਗੈਰ ਹੈ ਮਾੜਾ ਅੱਪਾ ਕਿਸੇ ਨੂੰ ਨਹੀਂ ਕਹਿੰਦੇ ਠੀਕ ਆ ਆ ਦੇ ਸੋਏ ਆ ਜੀ ਅਲੀਸ਼ਾ ਨਾਂ ਰੱਖਿਆ ਸੀ ਅਲੀਸ਼ਾ ਖਾਨ ਹੋ ਗਈ ਨੈਂਸੀ ਜਿਹੜੀ ਕਿ ਧਰਮ ਕਿਸੇ ਇੱਕ ਧਰਮ ਦੀ ਠੇਕੇਦਾਰ ਆ ਉਹਦੀ ਆਪਣੀ ਭੈਣ ਤਾਂ ਸੰਭੀ ਨਹੀਂ ਗਈ ਹੋਰ ਧਰਮ ਕਿੱਦਾਂ ਸੰਭੂਗੀ ਸੋ ਮੁੱਖੀ ਗੱਲ ਇਹ ਆ ਬਾਈ ਜੀ ਇਸ ਵੀਡੀਓ 'ਚ ਮੈਂ ਕਹਿਣਾ ਕੀ ਚਾਹੁੰਦਾ ਆ ਕਹਿਣਾ ਇਹੀ ਚਾਹੁੰਦਾ ਆ ਭਾਈ ਨੈਂਸੀ ਜੀ ਸਦਕੇ ਤੂੰ Hindu ਧਰਮ ਦੀ ਬੱਲੇ ਬੱਲੇ ਕਰ ਮੁਸਲਿਮ ਦੀ ਬੱਲੇ ਬੱਲੇ ਕਰ ਸਿੱਖਾਂ ਨੂੰ ਮਾੜਾ ਨਾ ਕਰ ਧਮਕੀਆਂ ਦਿੰਨੀ ਆ ਵੀ ਤੈਨੂੰ ਮੈਂ ਪੁਲਿਸ ਕੋਲ ਚਕਾਉਂਗੀ ਜਿੱਥੇ ਮਰਜੀ ਚੱਲ ਜਾ ਤੇਰੀ ਮੈਂ ਇਦਾਂ ਹੀ ਤੈਅ ਕਰਾ ਕੇ ਰੱਖਣੀ ਆ ਸੋ ਸਾਰਿਆਂ ਨੂੰ ਹੁਣ ਬੇਨਤੀ ਆ ਸਾਰੇ ਗਰੁੱਪਾਂ 'ਚ ਸਾਰੇ ਖਾਤਿਆਂ ਵਾਲੇ ਚੱਕ ਕੇ ਵੀਡੀਓ ਜਿੱਥੇ ਮਰਜੀ ਪਾ ਦਿਓ ਇਹਨਾਂ ਦੇ ਭੇਤ ਸਾਰੇ ਹੀ ਖੋਲ ਕੇ ਲਿਆਉਂ ਇੱਕੋ ਇੱਕੋ ਹੀ ਗੱਲ ਹੁੰਦੀ ਸੀ ਵੀ ਈਦੀ ਮੰਮੀ ਸਰਪੰਚ ਤੇ ਭਈਆ ਬਸ ਇਹਨੇ ਇਹ ਗੱਲਾਂ ਪਹਿਲਾਂ ਵੀ ਹੋਰਾਂ ਨੂੰ ਵੀ ਕਈਆਂ ਆ ਜਿਹੜੇ ਹੋਰ ਵੀ ਇਹਦੇ ਖਿਲਾਫ ਵੀਡੀਓ ਲਈ ਆਏ ਸੀ ਉਹ ਚੁੱਪ ਕਰ ਗਏ ਸੀ ਵੀ ਯਾਰ ਕਾਹਨੂੰ ਹੈ ਇਹ ਚਾਮਲ ਗਈ ਵੀ ਕੋਈ ਇਹਨੂੰ ਲਾਈਕ ਕੋਈ ਮਿਲਣਾ ਹੀ ਨਹੀਂ ਇਹਨੂੰ ਐਦਾਂ ਦਾ ਜਿਹੜਾ ਵੀ ਦੀ ਮੈਂ ਕਰਾ ਦੂਗਾ ਹੈ ਇਹ ਵੀ ਖਾਉਂ ਤੈਨੂੰ ਇੱਕ ਰੋਮੀ ਬਾਈ ਆ ਇਟਲੀ ਤੋਂ ਇੱਕ ਗੈਵੀ ਧਾਲੀਵਾਲ ਸਾਰਿਆਂ ਨੂੰ ਇਹੀ ਪੀਦੀ ਮੰਮੀ ਸਰਪੰਚ ਨਾਲੀ ਦੀ ਮੰਮੀ ਐਦਾਂ ਵਾਸ ਇੱਕ ਕੋਈ ਕੋਈ ਗੱਲ ਆ ਠੀਕ ਆ ਹੁਣ ਮੈਂ ਇਹਦੀ ਮਾਤਾ ਦੀ ਮੈਂ ਕੋ ਹੋਰ ਵੀ ਸਾਰੀ ਕੋਸ਼ੀਦਾ ਆ ਗਿਆ ਆ ਤੇ ਇਹ ਦੋ ਭੈਣਾਂ ਸੀ ਦੋ ਜੰਮੀਆਂ ਦੋੇ ਨਕਮੀਆਂ ਦੋਨੋਂ ਹੀ ਜਦੋਂ ਜੰਮੀਆਂ ਛੋਟੀ ਉਮਰ ਚ ਹੀ ਰਾਗ ਰਾਹਾਂ ਤੇ ਪੈ ਗਈਆਂ ਮਸ਼ਹੂਰ ਹੋਣ ਵਾਲਾ ਜਿੱਦਾਂ ਥੌਮਸ ਦੇ ਕੀੜਾ ਸੀ ਡੌਮਸ ਦਾ ਕੀੜਾ ਕੱਢਿਆ ਨਹੀਂ ਉਹੀ ਤੇਰੇ ਕੀੜਾ ਸੀ ਆਰਕੈਸਟਰਾ ਹੋਈ ਭੰਗੜੇ ਵਾਲੀ ਹੋਈ ਸਮਾਜ ਸੇਵਕਾ ਹੋਈ ਆਮ ਪਾਰਟੀ ਚ ਹੋਈ ਸਾਰੀਆਂ ਮੇਰੇ ਕੋ ਫੋਟੋਆਂ ਥੋਲੀ-ਵੋਲੀ ਦਿਖਾਉਂ ਜ਼ਾਰੀਆਂ ਖਵਾਰਾਂ ਚ ਕਲਿੱਪਾਂ ਦਿੱਤੀਆਂ ਸਮਾਜ ਸੇਵਕਾ ਐਲਸੀ ਗਰੇਵਾਲੀ ਜੀ ਨੇ ਕਿਹਾ ਹੈ ਹੇ ਹੈ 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 ਠੀਕ ਹੈ ਨਾ ਫੇਰ ਹੱਥ ਜੋੜ ਕੇ ਬੇਨਤੀ ਆ 100 ਵਾਰ ਤੂੰ Hindu ਧਰਮ ਦੀ ਬੱਲੇ-ਬੱਲੇ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਤੂੰ ਸਿੱਖਾਂ ਨੂੰ ਮਾੜਾ ਨਾ ਕਹਿ ਸੰਤ ਭਿੰਡਰਾ ਵਾਲਿਆਂ ਨੂੰ ਸਿੱਖਾਂ ਨੂੰ ਨਿਹੰਗਾਂ ਸਿੰਘਾਂ ਨੂੰ ਹੋਰ ਵੀ ਜੋ ਗੱਲਾਂ ਤੂੰ ਸਿੱਖਾਂ ਬਾਰੇ ਕਿੰਤੂ ਪ੍ਰੰਤੂ ਨਾ ਕਰ ਸਿੱਖ ਧਰਮ ਵਾਲੇ ਆਪ ਹੀ ਦੇਖ ਲਊਗੇ ਤੂੰ ਆਪਣੇ ਧਰਮ ਦੀ ਰੱਖਿਆ ਕਰ ਉਹ ਤੇ ਤੋ ਹੋਈ ਨਹੀਂਗੀ ਤੇਰੀ ਭੈਣ ਹੋਰ ਮੁਸਲਮਾਨ ਵੇ ਆ ਕੇ ਲੈ ਗਿਆ ਆ ਤੂੰ ਹੋਰ ਕੀ ਕਰਨਾ ਸੋ ਮੈਨ ਚਲੋ ਮੁਸਲਮ ਧਰਮ ਚ ਵਿਆਹ ਹੀ ਮਾੜੀ ਗੱਲ ਨਹੀਂ ਗੀ ਪਰ ਮੇਨ ਗੱਲ ਇਹ ਆ ਜਿਹੜੇ ਈ ਦੀ ਜਿਹੜੇ ਈ ਦੇ ਹੱਕ ਚ ਮੇਰੇ ਖਿਲਾਫ ਕਮੈਂਟ ਕਰਦੇ ਮੈਂ ਦੇਖੇ ਉਹ ਸਾਰੇ ਮੋਦੀ ਦੀਆਂ ਤਾਂ ਹੀ ਆ ਸੋ ਦੇਖ ਲਓ ਬਾਈ ਜੀ ਮੋਦੀ ਸੱਚ ਕਹਿੰਦਾ Hindu ਖਤਰੇ ਮੇ ਹੈ ਜਿਹੜੀ ਧਰਮ ਦੀ ਤੁਹਾਡੇ ਦੀ ਠੇਕੇਦਾਰ ਨਹੀਂ ਉਹਦੀ ਪੈਣ ਨੂੰ ਤਾਂ ਕੋਈ ਨਹੀਂ ਦੇਖਿਆ ਜਾਂਦਾ ਹਮਸੇ ਨਹੀਂ ਦੇਖਿਆ ਜਾਂਦਾ ਸੋ ਬੇਨਤੀ ਹੈ ਨੰਸੀ ਤੈਨੂੰ ਤੂੰ ਵੀਡੀਓ ਪਾਈ ਮੇਰੇ ਕੋਲ ਹੈਗੀ ਆ ਵੀ ਮੇਰਾ ਐਡਰੈਸ ਮੰਗਦਾ ਮੈਂ ਫਿਰ ਕਹਿੰਦਾ ਇਹਦਾ ਐਡਰੈਸ ਦੋ ਇਹ ਆਪਣੀ ਤੇ ਆਪਣੀ ਕੀ ਕਹਿੰਦੇ ਹੁੰਦੇ ਮਾਸੀ ਤੇ ਚਾਚਿਆਂ ਤਾਇਆ ਨਾਲੀ ਦਾ ਹੋਇਆ 778 891 652 ਮੈਨੂੰ ਵਟਸਐਪ ਕਰੋ ਇਹਦੇ ਮਾਸੀ ਜਾਂ ਚਾਚਿਆਂ ਤਾਇਆ ਚੋ ਕੋਈ ਵੀ ਸਾਰੀ ਮੈਨੂੰ ਪ੍ਰੋਪਰ ਜਾਣਕਾਰੀ ਇਹਦੇ ਬਾਰੇ ਚਾਹੀਦੀ ਆ ਜਿਹੜੀਆਂ ਮਰਜ਼ੀ ਗਿੱਦੜ ਧਮਕੀਆਂ ਦੇ ਦੇ ਮੈਂ ਪੁਲਿਸ ਕੋਲ ਜਾਊਂਗੀ ਇਹਦਾ ਹਾਸਮੈਂਟ ਔਰਤ ਨੂੰ ਕਰਦਾ ਐ ਇਦਾਂ ਤੈਨੂੰ ਆਹ ਕਰਾ ਜੋ ਹੁੰਦਾ ਜੋ ਹੁੰਦਾ ਤੇ ਤੈਨੂੰ ਕਰਾ ਲਾ ਠੀਕ ਐ ਨਾ ਸੋ ਜੋ ਇਹਨੇ ਕੁਛ ਪੈਰ ਪਟਿਆ ਸੋ ਸਮਝ ਕੇ ਪਟਿਆ ਠੀਕ ਐ ਬਾਕੀ ਰੋਗਗੇ ਸੀਗੇ ਵੀ ਭਾਈ ਸਾਡੇ ਪਰਿਵਾਰ ਤੇ ਜਾਂਦੀ ਐ ਇਦਾਂ ਉਦਾਂ ਤੇਰੀ ਮੈਂ ਐਂ ਕਰਕੇ ਰੱਖੂੰ ਬਾਕੀ ਤੁਸੀਂ ਕਮੈਂਟਾਂ ਜੈਸੇ-ਅਸ ਲਿਖੋ ਤੁਸੀਂ ਮੇਰੇ ਨਾਲ ਆ ਇਹ ਮੈਂ ਧਮਕੀਆਂ ਦਿੰਦੀ ਵੀ ਪੁਲਿਸ ਕੋ ਚਕਾਊਂ ਔਰਤ ਨੂੰ ਮਾੜਾ ਕਹਿੰਦਾ ਇਦਾਂ ਕਹਿੰਦਾ ਉਦਾਂ ਕਹਿੰਦਾ ਪਹਿਲੀ ਗੱਲ ਤੇ ਔਰਤ ਖਾਣ ਦੇ ਲਾਈਕ ਹੈ ਹੀ ਨਹੀਂ ਠੀਕ ਐ ਹਿੰਦੂ ਭਾਈਚਾਰੇ ਨੂੰ ਕੋਈ ਬੇਨਤੀ ਆ ਜਿਹੜੇ ਇਹਦੇ ਹੱਕ ਚ ਨੈਂਸੀ ਛੇਰਨੀ ਨੈਂਸੀ ਦਲੇਰਨੀ ਕਰਦੇ ਆ ਸੋ ਤੁਹਾਡੀਆਂ ਵੀ ਥੋੜੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਆ ਵੀ ਆਪਣੀ ਭੈਣ ਦਾ ਹੀ ਤੋਂ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਕੀ ਰੱਖਿਆ ਕਰੂਗੀ ਤੁਹਾਡਾ ਖਿੱਚਦੀ ਆ ਧਾਰਮਿਕ ਕੱਪੜੇ ਪਾ ਕੇ ਧਾਰਮਿਕ ਇਹਨੇ ਗਾਇਆ ਆ ਬਹੁਤ ਜ਼ਿਆਦਾ ਹਿੰਦੂ ਭਾਈਚਾਰੇ ਲਈ ਵਧੀਆ ਗੱਲ ਆ ਠੀਕ ਆ ਸਿੱਖਾਂ ਨੂੰ ਮਾੜਾ ਨਾ ਗਏ ਮੁੱਕ ਦੀ ਗੱਲ ਇੱਥੇ ਹੀ ਆ ਕੋਈ ਰੌਲਾ ਨਹੀਂ ਸਾਡਾ ਇਹਨਾਂ ਸਿੱਖਾਂ ਨੂੰ ਨਾ ਮਾੜਾ ਗਏ ਬਸ ਗੱਲ ਖਤਮ ਆ ਸਾਲ ਹੋ ਗਿਆ ਤੈਨੂੰ ਦੇਖਦੇ ਆ ਇਹਨੂੰ ਤੂੰ ਭੌਂਕੀ ਨਹੀਂ ਠੀਕ ਆ ਸਿੱਖਾਂ ਨੂੰ ਨਾ ਮਾੜਾ ਗਾ ਮੁੱਕ ਦੀ ਗੱਲ ਇਹ ਆ ਬਾਕੀ ਬਾਈ ਜੀ ਸਾਰਿਆਂ ਨੂੰ ਬੇਨਤੀ ਵਧੋਵਾਦ ਦੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਤੁਸੀਂ ਮੇਰੇ ਨਾਲ ਹੀ ਆਂ ਸਪੋਰਟ ਪੂਰੀ ਆ ਇਹ ਮੈਂ ਧਮਕੀਆਂ ਦਿੰਦੀ ਪੁਲਿਸ ਕੋਚਗਾਉਂ ਐਦਾ ਉਦਾ ਜੈਸੇ ਜਸ ਲਿਖਿਓ ਤੁਹਾਡਾ ਸਾਥ ਚਾਹੀਦਾ ਹੋਰ ਕੁਛ ਨਹੀਂ ਚਾਹੀਦਾ ਇੱਕ ਹੌਸਲਾ ਹੀ ਹੋ ਜਾਂਦਾ ਵੀ ਭਾਈ ਆਪਣਾ ਭਾਈਚਾਰਾ ਮੇਰੇ ਨਾਲ ਆ ਠੀਕ ਆ ਜਿਹੜਾ ਜਸ ਵਧੋਵਾਦ ਲਿਖਿਓ ਕਮੈਂਟਾਂ 'ਚ ਤੇ ਪੇਜਾਂ ਵਾਲੇ ਖਾਤਿਆਂ ਵਾਲੇ ਚੱਕ ਕੇ ਪਾ ਸਕਦੇ ਜੀ ਸਦਕੇ ਜਿੱਥੇ ਤੁਸੀਂ ਪਾਉਣੀ ਆ ਕੋਈ ਰੋਗ ਟੋਕ ਨਹੀਂ ਇਹ ਅਜੇ ਟ੍ਰੇਲਰ ਆ ਫਿਲਮੀ ਦੀ ਕਾਫੀ ਮੈਂ ਕਿਸੇ ਤੇ ਡਿਪੈਂਡ ਨਹੀਂ ਹੁੰਦਾ ਜਦੋਂ ਮੈਂ ਕੋਈ ਕੰਮ ਛੇੜਦਾ ਵੀ ਭਾਈ ਕੋਈ ਮੈਨੂੰ ਫੋਟੋਆਂ ਪ੍ਰੋਵਾਈਡ ਕਰੂਗਾ ਕੋਈ ਕੁਛ ਕਰੂਗਾ ਮੈਂ ਆਪਣੀਆਂ ਸਰਚਾਂ ਆਪਣੇ ਤੌਰ ਤੇ ਆ ਸਾਰਾ ਲੱਭਿਆ ਆ ਕਟਵਾੜੀ ਦੀ 2-300 ਫੋਟੋ ਮੇਰੇ ਕੋਲ ਆ ਗਈ ਆ ਸਾਰੀ ਵੀ ਕਿੱਥੇ-ਕਿੱਥੇ ਕਿਹੜੇ-ਕਿਹੜੇ ਕੰਮਾਂ 'ਚ ਕਿੱਥੇ ਤੱਕ ਗਈ ਆ ਤੇ share.com ਤੇ ਜਿਹੜੀ ਤੂੰ ਮੇਰੇ ਪਿੰਡ ਦੇ ਮੁੰਡੇ ਨਾਲ 4 ਮਹੀਨੇ ਡੇਟਿੰਗ ਵਾਲੇ ਨਾਲ ਗੱਲਾਂ ਮਾਰਦੀ ਰਹੀ ਤੇ ਜਿਹੜੇ ਬੰਦੇ ਨੇ ਤੈਨੂੰ ਕੈਨੇਡਾ ਲਿਆ ਕੇ ਛੱਡਿਆ ਆ ਉਹਦਾ ਅਕੀਲ ਤੂੰ ਹਾਲ ਕੀਤਾ ਬਾਅਦ ਚੋਂ ਤੈਨੂੰ ਵੱਡੀ ਉਮਰ ਦਾ ਹੋ ਗਿਆ ਤੇ ਤੂੰ ਹੁਣ ਰਿਫਿਊਜੀ ਲਾ ਕੇ ਤੂੰ ਕਹਿੰਨੀ ਹੈ ਤੇ ਮੈਨੂੰ ਡਾਰਿਆ ਸਿੱਖਾਂ ਤੋਂ ਇੰਡੀਆ ਜਿੱਤੇ ਤੈਨੂੰ ਪੀਆਰ ਪੀਆਰ ਤਾਂ ਹੋ ਜੂਗੀ ਪਰ ਤੇਰੇ ਸ਼ਤਰੌਰ ਜਰੂਰ ਫੇਰਨਾ ਐਨਾ ਮੈਂ ਫੇਕਿਆ ਤਾਂ ਕੈਮਰੇ ਮੋਰੇ ਜਿਹੜੀ ਮਰਜ਼ੀ ਪੁਲਿਸ ਕੋ ਚੱਲ ਜਾ ਠੀਕ ਹੈ ਜੀ ਵੱਧੋ ਵਾਧੇ ਵੀਡੀਓ ਸ਼ੇਅਰ ਕਰੋ ਜੈ ਸਿ ਹਸ ਲਿਖਿਓ ਵੱਧੋ ਵਾਧੇ ਵੀ ਭਾਈ ਤੇਰੇ ਨਾਲ ਆ ਹੋਰ ਕੁਝ ਨਹੀਂ ਚਾਹੀਦਾ ਹੌਸਲਾ ਹੀ ਚਾਹੀਦਾ ਆ ਭਰਾਵੋ ਜੇ ਮੈਂ ਆਪਣਾ ਮੋਬਾਈਲ ਦਿਨਾ ਹੁੰਦਾ ਵੀਡੀਓ ਚ ਕਾਲ ਆਈ ਨਾ ਕਰੀ ਜਾਇਆ ਕਰੋ ਦੇਖਦੇ ਵੀ ਨਹੀਂ ਵੀ ਭਾਈ ਉੱਧਰ ਦੇਨੇ ਆ ਕਰਾ ਤਿਆ ਮੈਂ ਹੁਣ ਬੋਲਿਆ ਕਾਲ ਨਹੀਂ ਕਰੀ ਜਾਂਦੇ ਇਦਾਂ ਜੇ ਮੈਂ ਚੱਕਣਾ ਹੁੰਦਾ ਮੈਂ ਫੇਰ ਵੀ ਨਹੀਂ ਚੱਕਣਾ ਹੁੰਦਾ ਐਵੇਂ 30 30 ਕਾਲਾਂ ਯਾਰ ਇਹ ਚੱਕਣਾ ਮੈਂ ਇੱਕ ਵਾਰੀ ਚੱਕ ਲੈਣਾ ਸੋ ਜੇ ਕਿਸੇ ਨੂੰ ਕੰਮ ਕਿਸੇ ਕੋਲ ਕੋਈ ਜਾਣਕਾਰੀ ਹੈਗੀ ਜੋ ਵੀ ਮੈਸੇਜ ਕਰੋ ਕਾਲਾਂ ਨਾ ਕਰਿਆ ਕਰੋ ਵੀਰ ਮੇਰੇ ਠੀਕ ਆ ਬਦਵਾਦ ਸ਼ੇਅਰ ਕਰਿਓ ਤੇ ਜੈਸ ਜੈਸ ਲਿਖਿਓ ਜੀ ਮੇਰੇ ਨਾਲ ਆ ਤੁਹਾਡਾ ਹੌਸਲਾ ਹੀ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਤੇ ਬਸ ਇਦਾਂ ਹੀ ਇਹਦੀ ਰੇਲ ਬਣਾ ਕੇ ਰੱਖਣੀ ਆ ਠੀਕ ਆ ਨੰਸੀ ਹਿੰਦੂ ਧਰਮ ਦੀ ਤੂੰ 100 ਵਾਰ ਬੱਲੇ ਬੱਲੇ ਕਰ ਭੈਣ ਤੇ ਤੋਂ ਆਪਣੀ ਸਾਂਭੀ ਨਹੀਂ ਗਈ ਸਿੱਖਾਂ ਨੂੰ ਮਾੜਾ ਨਾਗਾ ਮੁਕਦੀ ਗੱਲ ਇਹ ਆ ਜੱਜ ਜਸ ਲਿਖਿਓ ਤੇ ਸ਼ੇਅਰ ਕਰਿਓ ਤੇ ਫਿਰ ਇੱਕ ਵੀਡੀਓ ਇਹਦੀ ਹੋਰ ਆਊਗੀ ਓਕੇ ਜੀ ਲਿਖਿਓ ਜਹ ਜਸ ਸ਼ੁਕਰੀਆ ਸ਼ੇਅਰ ਵੀ ਕਰਿਓ